ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ ਪੱਚੀ ਅਧਿਆਇ ਦੀ ਤਿੰਨ ਨੰਬਰ ਆਇਤ, ਜਿੰਨੇ ਤੈਨੂੰ ਤੱਕਦੇ ਹਨ ਉਹ ਸ਼ਰਮਿੰਦਾ ਨਾ ਹੋਣਗੇ, ਸ਼ਰਮਿੰਦੇ ਉਹ ਹੋਣਗੇ ਜੋ ਮੱਲੋ ਮੱਲੀ ਧੋਖਾ ਦਿੰਦੇ ਹਨ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਕਹਿੰਦੇ ਆ ਕਿ ਜਿੰਨੇ ਪਰਮੇਸ਼ਰ ਨੂੰ ਤੱਕਦੇ ਆ, ਪਰਮੇਸ਼ਰ ਕਹਿੰਦੇ ਉਹ ਕਦੇ ਵੀ ਸ਼ਰਮਿੰਦਾ ਨਹੀਂ ਹੋਣਗੇ। ਸ਼ਰਮਿੰਦਾ ਕੌਣ ਹੋਣਗੇ? ਜਿਹੜੇ ਪਰਮੇਸ਼ਰ ਨੂੰ, ਜਿਹੜੇ ਮੱਲੋ ਮੱਲੀ ਸਾਨੂੰ ਧੋਖਾ ਦਿੰਦੇ ਆ, ਜਿਹੜੇ ਲੋਕ ਮੱਲੋ ਮੱਲੀ ਸਾਡੇ ਤੇ ਸਾਡੇ ਨਾਲ ਵਿਸ਼ਵਾਸਘਾਤ ਕਰਦੇ ਆ ਨਾ, ਉਹ ਉਹ ਸ਼ਰਮਿੰਦੇ ਹੋਣਗੇ, ਕਿਉਂਕਿ ਉਹ ਪਰਮੇਸ਼ਰ ਦੇ ਨਾਲ ਵੀ ਵਫਾਦਾਰ ਨਹੀਂ ਹੁੰਦੇ। ਜਿਹੜੇ ਇਨਸਾਨਾਂ ਨਾਲ ਵਫਾਦਾਰ ਨਹੀਂ ਹੁੰਦੇ, ਉਹ ਪਰਮੇਸ਼ਰ ਨਾਲ ਵੀ ਵਫਾਦਾਰ ਨਹੀਂ ਹੁੰਦੇ। ਇਸ ਕਰਕੇ ਪਰਮੇਸ਼ਰ ਕਹਿੰਦੇ ਕਿ ਉਹ ਲੋਕ ਜਿਹੜੇ ਮੱਲੋ ਮੱਲੀ ਤੁਹਾਨੂੰ ਧੋਖਾ ਦਿੰਦੇ ਆ, ਉਹ ਸ਼ਰਮਿੰਦਾ ਹੋਣਗੇ, ਉਹਨਾਂ ਦੇ ਮੂੰਹ ਜਿਹੜੇ ਆ ਉਹ ਕਾਲੇ ਕੀਤੇ ਜਾਣਗੇ। ਆਓ ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਹਾਂ, ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਕਿ ਪਰਮੇਸ਼ਰ ਨੇ ਸਾਨੂੰ ਦਿਨ ਭਰ ਸੰਭਾਲ ਕੇ ਰੱਖਿਆ, ਔਰ ਪਰਮੇਸ਼ਰ ਜੀ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਰ ਸਾਨੂੰ ਅੱਗੇ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ। ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾਵੰਦ ਜੀ ਕਿ ਤੁਸੀਂ ਦਿਨ ਭਰ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ ਤੱਕ ਲੈ ਕੇ ਆਂਦਾ। ਮੇਰੇ ਮਹਾਨ ਖੁਦਾਵੰਦ ਜੀ, ਧੰਨਵਾਦ ਕਰਦੇ ਪਰਮੇਸ਼ਰ ਜੀ, ਅੱਜ ਦੀ ਰਾਤ ਦੀ ਪਰਮੇਸ਼ਰ ਜੋ ਤੁਸੀਂ ਸਾਨੂੰ ਹੁਣ ਤੱਕ ਜਿਉਂਦੇ ਦੀ ਧਰਤੀ ਤੇ ਜਿਉਂਦੇ ਰੱਖਿਆ ਹੈ। ਮੇਰੇ ਮਹਾਨ ਖੁਦਾਵੰਦ ਜੀ, ਧੰਨਵਾਦ ਕਰਦੇ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ। ਪਰਮੇਸ਼ਰ ਜੀ, ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਹੁਣ ਤੱਕ ਆਪਣੇ ਪਾਕ ਪਵਿੱਤਰ ਖੰਭਾਂ ਦੇ ਹੇਠ ਛੁਪਾ ਕੇ ਰੱਖਿਆ ਹੈ। ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ, ਜ਼ਿੰਦਾ ਜਲਾਲੀ ਸਮਰਥੀ ਪਰਮੇਸ਼ਰ ਜੀ, ਧੰਨਵਾਦ ਕਰਦੇ ਮੇਰੇ ਮਹਾਨ ਖੁਦਾ, ਤੁਸੀਂ ਸਾਨੂੰ ਪਸ਼ਚਾਤਾਪ ਦਾ ਮੌਕਾ ਦਿੱਤਾ। ਖੁਦਾ, ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਮਾਫੀ ਮੰਗਦੇ ਹਾਂ, ਤੌਬਾ ਕਰਦੇ ਖੁਦਾ ਕਿ ਜਾਣੇ ਅਣਜਾਣੇ ਵਿੱਚ ਪਰਮੇਸ਼ਰ ਜੀ ਕੁਛ ਗਲਤ ਬੋਲਿਆ ਗਿਆ ਹੋਵੇ, ਕੁਛ ਗਲਤ ਦੇਖਿਆ ਗਿਆ ਹੋਵੇ, ਕੁਛ ਗਲਤ ਸੋਚਿਆ ਗਿਆ ਹੋਵੇ। ਪਰਮੇਸ਼ਰ ਜੀ, ਹਰ ਇੱਕ ਪਰਮੇਸ਼ਰ ਜੀ ਉਸ ਪਾਪ ਨੂੰ ਮਾਫ ਕਰਨਾ। ਮੇਰੇ ਮਹਾਨ ਖੁਦਾਵੰਦ ਜੀ, ਸਾਨੂੰ ਸ਼ੁੱਧ ਕਰਨਾ। ਮੇਰੇ ਜ਼ਿੰਦਾ ਜਲਾਲੀ ਪਰਮੇਸ਼ਰ ਜੀ, ਆਪਣੇ ਪਵਿੱਤਰ ਲਹੂ ਦੇ ਨਾਲ ਧੋ ਕੇ ਖੁਦਾਵੰਦ ਜੀ ਸਾਨੂੰ ਪਾਕ ਕਰੋ, ਸਾਫ਼ ਕਰੋ। ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ, ਸਮਰਥੀ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਕਿ ਤੁਸੀਂ ਸਾਡੇ ਕਿਸੇ ਵੀ ਪਾਪ ਗੁਨਾਹ ਨੂੰ ਯਾਦ ਨਹੀਂ ਰੱਖਦੇ ਪਰ ਭੁੱਲ ਜਾਂਦੇ ਹਾਂ। ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਖੁਦਾਵੰਦ ਜੀ ਇੱਕ ਵਾਰ ਫਿਰ ਇਕੱਠੇ ਕੀਤਾ ਖੁਦਾਵੰਦ ਜੀ ਕਿ ਅਸੀਂ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕੀਏ। ਪਰਮੇਸ਼ਰ ਜੀ, ਧੰਨਵਾਦ ਕਰਦੇ ਮੇਰੇ ਸਾਮਰਥੀ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਪਰਮੇਸ਼ਰ ਜੀ ਹਿੰਮਤ, ਤਾਕਤ, ਬਲ ਦਿੱਤਾ ਖੁਦਾਵੰਦ ਜੀ ਕਿ ਅਸੀਂ ਪੂਰੀ ਹਿੰਮਤ, ਤਾਕਤ, ਬਲ ਦੇ ਨਾਲ ਪਰਮੇਸ਼ਰ ਜੀ ਸਾਰਾ ਦਿਨ ਪਰਮੇਸ਼ਰ ਆਪਣੇ ਕੰਮਾਂ ਕਾਰਾਂ ਨੂੰ ਕਰ ਸਕੇ। ਖੁਦਾ, ਤੁਹਾਡੇ ਪਵਿੱਤਰ ਆਤਮਾ ਜੀ ਨੇ ਸਾਨੂੰ ਅਗਵਾਈ ਕੀਤੀ ਪਰਮੇਸ਼ਰ ਜੀ, ਸਾਨੂੰ ਅਕਲ, ਬੁੱਧ, ਗਿਆਨ ਦਾ ਆਤਮਾ ਦਿੱਤਾ। ਮੇਰੇ ਮਹਾਨ ਖੁਦਾਵੰਦ ਜੀ, ਉਸੇ ਅਕਲ ਬੁੱਧ ਦੇ ਨਾਲ ਪਰਮੇਸ਼ਰ ਜੀ ਅਸੀਂ ਦਿਨ ਭਰ ਵਿੱਚ ਚੱਲ ਪਾਏ। ਮੇਰੇ ਮਹਾਨ ਖੁਦਾਵੰਦ ਜੀ, ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਆਸ਼ੀਸ਼ ਬਰਕਤ ਦੇ ਨਾਲ ਬਲੈਸ ਕੀਤਾ। ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ।
ਸੱਚਮੁੱਚ ਪਰਮੇਸ਼ਰ ਜੀ, ਜਿੱਦਾਂ ਤੁਸੀਂ ਦਾਊਦ ਦੇ ਨਾਲ ਰਹੇ ਪ੍ਰਭੂ ਜੀ, ਤੁਸੀਂ ਮੂਸਾ ਦੇ ਨਾਲ ਰਹੇ ਮੇਰੇ ਮਹਾਨ ਖੁਦਾ, ਉਸੇ ਤਰ੍ਹਾਂ ਪਰਮੇਸ਼ਰ ਜੀ ਦਿਨ ਭਰ ਵਿੱਚ ਤੁਸੀਂ ਸਾਡੇ ਵੀ ਨਾਲ ਰਹੇ ਖੁਦਾਵੰਦ ਜੀ, ਸਾਡੇ ਅੰਗ ਸੰਗ ਸਹਾਈ ਹੋਏ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਸਮਰਥੀ ਖੁਦਾਵੰਦ ਜੀ। ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਵਿੱਚ ਬੈਠੇ ਹੋਏ ਨੇ ਖੁਦਾ, ਧੰਨਵਾਦ ਕਰਦੇ ਪਰਮੇਸ਼ਰ ਕਿ ਤੁਸੀਂ ਇਹਨਾਂ ਨੂੰ ਹੁਣ ਤੱਕ ਪ੍ਰਭੂ ਜੀ ਜਿਉਂਦੇ ਰੱਖਿਆ, ਇਹਨਾਂ ਦੇ ਘਰਾਂ ਪਰਿਵਾਰਾਂ ਵਿੱਚ ਤੁਸੀਂ ਸੁੱਖ ਸ਼ਾਂਤੀ ਬਣਾਈ ਰੱਖੀ ਮੇਰੇ ਮਹਾਨ ਖੁਦਾਵੰਦ ਜੀ। ਤੁਹਾਡੇ ਆਨੰਦ ਦੀ ਭਰਪੂਰੀ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਪਰਮੇਸ਼ਰ ਜੀ ਹੁਣ ਤੋਂ ਲੈ ਕੇ ਸਦਾ ਤੱਕ ਹੋਵੇ ਮੇਰੇ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਪ੍ਰਾਰਥਨਾ ਕਰਦੇ ਉਹਨਾਂ ਭੈਣਾਂ ਭਰਾਵਾਂ ਦੇ ਲਈ ਖੁਦਾ ਜੋ ਰਾਤ ਦੇ ਸਮੇਂ ਸੌ ਨਹੀਂ ਪਾਉਂਦੇ, ਉਹਨਾਂ ਬੱਚਿਆਂ ਦੇ ਲਈ ਪ੍ਰਾਰਥਨਾ ਕਰਦੇ ਮੇਰੇ ਮਹਾਨ ਖੁਦਾਵੰਦ ਜੀ, ਜਿਹੜੇ ਬੱਚੇ ਪਰਮੇਸ਼ਰ ਜੀ ਰਾਤ ਦੇ ਸਮੇਂ ਡਰਦੇ ਆ ਖੁਦਾ, ਜਿਨ੍ਹਾਂ ਨੂੰ ਡਰ ਲੱਗਦਾ ਮੇਰੇ ਮਹਾਨ ਪਰਮੇਸ਼ਰ ਜੀ, ਜੋ ਬੱਚੇ ਰਾਤ ਦੇ ਸਮੇਂ ਖੁਦਾਵੰਦ ਜੀ ਬਾਥਰੂਮ ਬਿਸਤਰਿਆਂ ਦੇ ਉੱਪਰ ਕਰਦੇ ਆ ਮੇਰੇ ਮਹਾਨ ਖੁਦਾ, ਕਿਸੇ ਵੀਕਨੈਸ ਕਮਜ਼ੋਰੀ ਦੇ ਕਰਕੇ ਖੁਦਾ, ਅੱਜ ਤੋਂ ਪਰਮੇਸ਼ਰ ਜੀ ਉਹਨਾਂ ਨੂੰ ਹੀਲ ਕਰੋ ਮੇਰੇ ਸਮਰਥੀ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ ਤੁਸੀਂ ਸਾਡੀਆਂ ਸਾਰੀਆਂ ਸ਼ਰਮਿੰਦਗੀਆਂ ਨੂੰ, ਸਾਡੀਆਂ ਸਾਰੀਆਂ ਮਾਂਦਗੀਆਂ ਨੂੰ।
Hallelujah, hallelujah, hallelujah. ਧੰਨਵਾਦ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ, ਜਿਹਨਾਂ ਨੂੰ ਰਾਤ ਦੇ ਸਮੇਂ ਨੀਂਦ ਨਾ ਆਉਣ ਦੀ ਪ੍ਰੋਬਲਮ ਆ ਖੁਦਾਵੰਦ ਜੀ, ਪ੍ਰਭੂ ਜੀ ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪ੍ਰਭੂ ਜੀ ਗੂੜੀ ਮਿੱਠੀ ਨੀਂਦ ਦਿਓ ਮੇਰੇ ਮਹਾਨ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਖੁਦਾਵੰਦ ਜੀ ਇਹਨਾਂ ਨੂੰ ਰਾਤ ਦੇ ਸਮੇਂ ਦੇ ਵਿੱਚ ਛੋਹਣੇ ਨਾ ਪਾਏ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਰ ਜੀ ਇਹ ਭੈਣ ਭਰਾ ਇਕੱਲੇ ਨਹੀਂ ਆ ਖੁਦਾ, ਪਰ ਤੁਸੀਂ ਇਹਨਾਂ ਦੇ ਨਾਲ ਹੋ ਮੇਰੇ ਮਹਾਨ ਪਰਮੇਸ਼ਰ ਜੀ। ਤੁਹਾਡਾ ਪਵਿੱਤਰ ਆਤਮਾ ਪਰਮੇਸ਼ਰ ਜੀ ਇਹਨਾਂ ਦੇ ਨਾਲ ਹੈ ਖੁਦਾ। ਜਿੱਦਾਂ ਸਦਰਕ, ਮੇਸਕ, ਅਬਦਨਗੋ ਨੂੰ ਪਰਮੇਸ਼ਰ ਜੀ ਤੁਸੀਂ ਹਰ ਇੱਕ ਮੁਸੀਬਤ ਤੋਂ ਬਚਾਇਆ ਪਰਮੇਸ਼ਰ, ਇਸ ਤਰ੍ਹਾਂ ਖੁਦਾ ਆਪਣੇ ਬੱਚਿਆਂ ਨੂੰ ਖੁਦਾਵੰਦ ਜੀ ਆਪਣੇ ਹੱਥਾਂ ਵਿੱਚ ਲੈ ਕੇ ਪ੍ਰਭੂ ਜੀ ਸੁਰੱਖਿਅਤ ਰੱਖੋ। ਵੈਰੀ ਦਾ ਕੋਈ ਵੀ ਵਲਦਾ ਹੋਇਆ ਤੀਰ ਪਰਮੇਸ਼ਰ ਇਹਨਾਂ ਦੇ ਵੱਲ ਆਣੇ ਨਾ ਪਾਏ ਖੁਦਾ, ਕੋਈ ਵੀ ਵੈਰੀ ਦੀ ਸ਼ਕਤੀ ਇਹਨਾਂ ਦਾ ਨੁਕਸਾਨ ਨਾ ਕਰਨੇ ਪਾਏ ਮੇਰੇ ਮਹਾਨ ਖੁਦਾ। ਪਰਮੇਸ਼ਰ ਜੀ ਹਰ ਇੱਕ ਭਰਾ ਨੂੰ ਆਪਣੇ ਹੱਥਾਂ 'ਚ ਲਓ ਮੇਰੇ ਸਮਰਥੀ ਖੁਦਾਵੰਦ ਜੀ। ਘਰ ਦਾ ਅੱਛਾ ਪ੍ਰਬੰਧ ਕਰਨ 'ਚ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੋ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਆਪਣੇ ਚੇਲਿਆਂ ਦੇ ਵਰਗੀ ਦਲੇਰੀ ਦਿਓ ਖੁਦਾ। ਰਾਤ ਦੇ ਸਮੇਂ ਪਰਮੇਸ਼ਰ ਜੀ ਇਹਨਾਂ ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਪਰਮੇਸ਼ਰ ਜੀ ਬੇਚੈਨੀ ਹੁੰਦੀ, ਘਬਰਾਹਟ ਹੁੰਦੀ ਖੁਦਾਵੰਦ ਜੀ, ਕੋਈ ਚਿੰਤਾ, ਬੋਝ, ਡਿਪਰੈਸ਼ਨ ਪਰਮੇਸ਼ਰ ਜੀ ਇਹਨਾਂ ਦੀ ਜ਼ਿੰਦਗੀਆਂ 'ਚ ਕੰਮ ਕਰਦਾ ਖੁਦਾ, ਅੱਜ ਹਰ ਇੱਕ ਚਿੰਤਾ, ਬੋਝ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਕੈਂਸਲ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ ਤੁਸੀਂ ਜੋ ਵੀ ਸਾਨੂੰ ਦਿੱਤਾ ਹੈ ਖੁਦਾ, ਤੁਹਾਡੀ ਦਇਆ ਹੈ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ ਇਹਨਾਂ ਸਾਹਾਂ ਦੇ ਲਈ ਮੇਰੇ ਸਮਰਥੀ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਹਰ ਇੱਕ ਬਿਮਾਰੀ ਤੋਂ ਆਜ਼ਾਦ ਕਰੋ ਪ੍ਰਭੂ ਜੀ, ਹਰ ਇੱਕ ਬੰਧਨ ਤੋਂ ਆਜ਼ਾਦ ਕਰੋ। ਅੱਜ ਹਰ ਇੱਕ ਬੰਧਨ, ਹਰ ਇੱਕ ਕਰਜ਼ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਮੇਰੇ ਜ਼ਿੰਦਾ ਜਲਾਲੀ ਪਰਮੇਸ਼ਰ ਜੀ। ਤੁਹਾਡੀ ਦਇਆ ਖੁਦਾਵੰਦ ਜੀ ਸਾਰੇ ਹੀ ਭੈਣਾਂ ਭਰਾਵਾਂ ਤੇ ਰਹੇ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਪਰਮੇਸ਼ਰ ਤੁਹਾਡੇ ਨਾਮ ਦੇ ਵਿੱਚ ਬਲੈਸ ਹੋ ਜਾਵੇ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਰਾਤ ਦੇ ਸਮੇਂ ਖੁਦਾਵੰਦ ਜੀ ਇਹਨਾਂ ਨੂੰ ਆਪਣੇ ਪਾਕ ਪਵਿੱਤਰ ਖੰਭਾਂ ਦੇ ਵਿੱਚ ਸੰਭਾਲ ਕੇ ਰੱਖੋ। ਪ੍ਰਭੂ ਜੀ, ਪ੍ਰਾਰਥਨਾ ਕਰਦੇ ਪਰਮੇਸ਼ਰ, ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ, ਜਦ ਵੀ ਪਰਮੇਸ਼ਰ ਜੀ ਤੁਹਾਡੇ ਬੇ- ਬੇਟੇ ਬੇਟੀਆਂ ਖੁਦਾ ਆਪਣੇ ਬਿਸਤਰਿਆਂ ਤੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਬਿਸਤਰਿਆਂ ਦੇ ਇਰਦ ਗਿਰਦ ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਮੇਰੇ ਮਹਾਨ ਖੁਦਾਵੰਦ ਜੀ। ਇਹਨਾਂ ਦੇ ਘਰਾਂ ਦੇ ਇਰਦ ਗਿਰਦ ਪਰਮੇਸ਼ਰ ਜੀ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਲਾਉਂਦੇ ਹਾਂ ਖੁਦਾ। ਇਹਨਾਂ ਘਰਾਂ ਪਰਿਵਾਰਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਚੱਲਦਾ ਫਿਰਦਾ ਨਜ਼ਰ ਆਵੇ ਮੇਰੇ ਸਮਰਥੀ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਰ ਜੀ। ਸੱਚਮੁੱਚ ਪਰਮੇਸ਼ਰ ਘਰ ਪਰਿਵਾਰ ਤੁਹਾਡੇ, ਬੱਚੇ ਤੁਹਾਡੇ ਨੇ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਘਰ ਪਰਿਵਾਰ ਨੂੰ ਪ੍ਰਭੂ ਜੀ ਆਪਣੇ ਸਵਰਗੀ ਦੂਤਾਂ ਦੀ ਵਾੜ ਦੇ ਨਾਲ ਨਾਲ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਆਤਮਾ ਦੀ ਖੁਦਾਵੰਦ ਜੀ ਅਗਨੀ ਨੂੰ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਲਗਾਓ ਮੇਰੇ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਐਂਟਰ ਨਾ ਹੋਣੇ ਪਾਏ ਮੇਰੇ ਸਮਰਥੀ ਖੁਦਾ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ, ਹੁਣ ਤੱਕ ਸੰਭਾਲ ਕੇ ਰੱਖਿਆ ਪ੍ਰਭੂ ਜੀ। ਰਾਤ ਦਾ ਸਾਰਾ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਪ੍ਰਭੂ ਜੀ। ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਪ੍ਰਭੂ ਜੀ ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਨੂੰ ਮੰਗਦੇ ਪ੍ਰਭੂ ਜੀ। ਜਦ ਵੀ ਤੁਹਾਡੇ ਬੱਚੇ ਆਪਣੀ ਨੀਂਦ ਨੂੰ ਪੂਰਾ ਕਰਕੇ ਸਵੇਰ ਉੱਠਣ ਖੁਦਾਵੰਦ ਜੀ, ਪਰਮੇਸ਼ਰ ਜੀ ਦਇਆ ਕਰਨਾ ਖੁਦਾਵੰਦ ਜੀ। ਆ ਪ੍ਰਭੂ ਜੀ ਪਹਿਲੀ ਭੇਟ ਪਰਮੇਸ਼ਰ ਜੀ ਦਿਨ ਦੀ ਜੋ ਪਹਿਲੀ ਭੇਟ ਖੁਦਾਵੰਦ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਲੈ ਕੇ ਪਹੁੰਚਣ ਮੇਰੇ ਮਹਾਨ ਖੁਦਾਵੰਦ ਜੀ, ਆਨੰਦ ਦੇ ਨਾਲ, ਸ਼ਾਂਤੀ ਦੇ ਨਾਲ, ਜੈਕਾਰਿਆਂ ਦੇ ਨਾਲ ਪਹੁੰਚਣ ਮੇਰੇ ਖੁਦਾ। ਦਇਆ ਕਰਨਾ, ਕਿਰਪਾ ਕਰਨਾ ਪ੍ਰਭੂ ਜੀ। ਰਾਤ ਦੇ ਸਮੇਂ 'ਚ ਪਰਮੇਸ਼ਰ ਜੀ ਸੰਭਾਲ ਕੇ ਰੱਖਣਾ ਰਾਤ ਦਾ ਸਾਰਾ ਸਮਾਂ, ਸਾਰੀਆਂ ਪ੍ਰਾਰਥਨਾਵਾਂ ਪਰਮੇਸ਼ਰ ਜੀ ਪ੍ਰਭੂ ਜੀ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।